ਹਾਂਜੀ, ਆਪਾਂ ਉੱਠ ਗਏ ਸੀ ਤੇ ਰਾਤ ਆਪਾਂ ਇੱਥੇ ਆਹ ਪਿੰਡ 'ਚ ਕੱਟੀ ਹੈ। ਇਹ ਪਿੰਡ ਦਾ ਨਾਂ ਹੈਗਾ ਈਸਟ ਟ੍ਰਿਨਿਟੀ। ਅੱਜ ਹੈਗਾ ਕੈਨੇਡਾ ਡੇ, ਜੁਲਾਈ 1। ਆਹ ਪਿੰਡ 'ਚ ਰੁਕਣ ਦੀ ਵਜ੍ਹਾ ਸੀ ਕਿ ਇੱਥੇ ਇੱਕ ਟ੍ਰੇਲ ਆ ਤੇ ਅੱਜ ਆਪਣੇ ਕੈਨੇਡਾ ਡੇ ਵਾਲੇ ਦਿਨ ਉਹ ਹਿੱਸੇ ਆਈ ਹੈ। ਬੜੇ ਸੋਹਣੇ ਸੋਹਣੇ ਦ੍ਰਿਸ਼ ਆ ਕਹਿੰਦੇ ਉਹ ਟ੍ਰੇਲ ਤੇ, ਤੇ ਆਪਾਂ ਦੇਖਦੇ ਜਾਵਾਂਗੇ। ਤੇ ਗੱਡੀ ਆਪਾਂ ਇੱਥੇ ਹੀ ਪਾਰਕ ਕਰਾਏ ਕਿਉਂਕਿ ਟ੍ਰੇਲ ਇੱਥੋਂ ਨੇੜੇ ਹੀ ਹੈ। ਹਾਂਜੀ, ਆਪਾਂ ਸਮਾਨ ਸਮੂਨ ਚੱਕ ਲਿਆ। ਇੱਥੇ ਧੁੰਦ ਜੀ ਦਾ ਪਤਾ ਹੀ ਨਹੀਂ ਲੱਗਦਾ, ਇੱਧਰ ਤਾਂ ਪੂਰੀ ਵਧੀਆ ਧੁੱਪ ਸੀ, ਹੁਣ ਇੱਧਰ ਹੌਲੀ ਹੌਲੀ ਧੁੰਦ ਆਉਣ ਲੱਗ ਗਈ। ਚਲੋ ਚੱਲੀਏ ਫਿਰ ਹੁਣ, ਆ ਕੇ ਮਿਲਦੇ ਆ, ਇੱਥੇ ਹੀ ਰਹੀਂ, ਜਾਈ ਨਾ ਕਿਤੇ। ਹਾਂਜੀ, ਆ ਹੈਗੀ ਆ Skerwink Trail. ਆਪਾਂ ਇਹੀ ਟ੍ਰੇਲ ਕਰਨੀ ਹੈ। ਆ ਸਾਰਾ ਨਕਸ਼ਾ ਤੇ ਆਪਾਂ ਇੱਥੋਂ ਸ਼ੁਰੂ ਕਰਨਾ ਹੈ। ਇੱਥੋਂ ਜਾਂਦੇ ਜਾਂਦੇ ਹੌਲੀ ਹੌਲੀ ਜਾਂਦੇ ਜਾਂਦੇ ਇੱਥੇ ਆ ਕੇ ਆਪਾਂ ਸਮਾਪਤੀ ਕਰਨੀ ਹੈ। ਤੇ ਜਿਹੜੀ ਇਹ ਟ੍ਰੇਲ ਹੈ ਜੀ, ਇਹਨੂੰ 2003 ਦੇ ਵਿੱਚ ਟਰੈਵਲ ਐਂਡ ਲੇਜ਼ਰ ਮੈਗਜ਼ੀਨ ਨੇ 35 ਟ੍ਰੇਲਾਂ ਦੀ ਸੂਚੀ ਚੋਂ ਇਹਨੂੰ 1 ਨੰਬਰ ਦਾ ਦਰਜਾ ਦਿੱਤਾ ਸੀ ਯੂਰਪ ਤੇ ਨਾਰਥ ਅਮਰੀਕਾ ਚੋਂ। ਚਲੋ ਦੇਖਦੇ ਹਾਂ ਇਹ ਜਿਹਾ ਕੀ ਹੈ ਇਹਦੇ ਵਿੱਚ। ਜਿਵੇਂ ਇਹ ਟ੍ਰੇਲ ਹੈਗੀ ਆ ਛੋਟੀ ਜੀ, 5.3 ਕਿਲੋਮੀਟਰ ਦੀ ਹੈ, ਤਾਂ ਕਰਕੇ ਮੈਂ ਕੋਈ ਜ਼ਿਆਦਾ ਸਮਾਨ ਨਹੀਂ ਚੱਕਿਆ। ਇੱਕ ਛੋਟੀ ਜਿਹੀ ਪਾਣੀ ਵਾਲੀ ਬੋਤਲ ਚੱਕੀ ਹੈ ਤੇ ਇੱਕ ਅੱਧਾ ਸੇਬ ਚੱਕ ਲਿਆ ਮੈਂ। ਜਦੋਂ ਮੈਂ ਹਾਈਕਿੰਗ ਜਾਂ ਟ੍ਰੇਲ 'ਤੇ ਜਾਂਦਾ ਹੁੰਦਾ ਤਾਂ ਮੇਰੇ ਕੋਲੇ ਉਸ ਹਿਸਾਬ ਨਾਲ ਉਹਦੇ ਮੁਤਾਬਿਕ ਹੀ ਸਮਾਨ ਹੁੰਦਾ ਵੀ ਜਿਹੋ ਜਿਹੀ ਟ੍ਰੇਲ ਹੋਵੇ। ਮੇਰੇ ਕੋਲੇ ਉਹ ਪੈਪਰ ਸਪਰੇਅ ਹੁੰਦੀ ਹੈ ਜਿਹੜੀ ਭਾਲੂ ਵਾਸਤੇ ਵਰਤੀ ਜਾਂਦੀ ਹੈ, ਕਿਤੇ ਬਾਹ ਤਾਂ ਪਿਆ ਨਹੀਂ, ਪਵੇ ਵੀ ਨਾ, ਕੋਈ ਨਾ, ਜੇ ਪੈ ਗਿਆ ਤਾਂ ਦੇਖ ਲਾਂਗੇ ਅਜਮਾ ਕੇ ਕਿ ਉਹ ਕੰਮ ਕਰਦੀ ਹੈ ਕਿ ਕਰਦੀ ਨਹੀਂ। ਇੱਕ ਹੁੰਦੀ ਹੈ ਸੇਫਟੀ ਲਈ, ਇੱਕ ਮੇਰੇ ਕੋਲੇ ਫਸਟ ਏਡ ਕਿੱਟ ਜਿਹੀ ਹੁੰਦੀ ਹੈ ਤੇ ਬਾਕੀ ਪਾਣੀ ਹੁੰਦਾ ਤੇ ਖਾਣ ਪੀਣ ਵਾਲਾ ਸਮਾਨ ਹੁੰਦਾ। ਉਹ ਇੱਦਾਂ ਸਾਹਮਣੇ ਘਰ ਵੀ ਆ ਗਏ। ਉੱਥੇ ਨਾ ਪਹਾੜ ਹੈ, ਪਰ ਹੁਣ ਉਹ ਧੁੰਦ ਦੇ ਵਿੱਚ ਲੁਕਿਆ ਹੋਇਆ।
ਠੰਡ ਜੀ, ਹਵਾ ਜੀ ਪੂਰੀ ਠੰਡੀ ਚੱਲਣ ਲੱਗ ਗਈ। ਇੱਥੇ ਆਪਾਂ ਨੂੰ ਲੂੰਬੜੀਆਂ ਵੀ ਦੇਖਣ ਨੂੰ ਮਿਲ ਸਕਦੀਆਂ, ਲੂੰਬੜ ਜਾਂ ਲੂੰਬੜੀਆਂ। ਹੋਰ ਇੱਥੇ ਕੋਈ ਇੰਨਾ ਜੰਗਲੀ ਜਾਨਵਰ ਨਹੀਂ ਹੈਗਾ। ਬਾਕੀ ਇਹ ਤਾਂ ਰੱਬ ਨੂੰ ਹੀ ਪਤਾ ਹੁੰਦਾ, ਜੋ ਮਿਲਿਆ ਦੇਖ ਲਾਂਗੇ, ਜਿਹਦੇ ਨਾਲ ਸਾਹਮਣਾ ਹੋ ਗਿਆ ਕਰ ਲਾਂਗੇ। ਮਿੱਤਰੋ, ਇੱਕ ਅੱਗੇ ਨਜ਼ਾਰਾ ਆਇਆ। ਹਵਾ 'ਚ ਉੱਡਦੇ ਫਿਰਦੇ ਆ ਸੀਗਲ ਤੇ ਧੁੰਦ ਜਿਹੀ ਹੈ, ਨਾਲ ਸਮੁੰਦਰ ਹੈ। ਰੁੱਖੇ ਜਿਹੇ ਪੱਥਰ ਹੈ, ਛੱਲਾਂ ਵੱਜੀ ਜਾਂਦੀਆਂ ਚਿੱਟੀਆਂ ਤੇ ਸੀਗਲ ਉੱਡੇ ਫਿਰਦੇ ਆ। ਬਾਕੀ ਆਵਾਜ਼ ਜਮਾ ਨਹੀਂ ਹੈਗੀ ਇੱਥੇ, ਮਤਲਬ ਹੋਰ ਸ਼ੋਰ ਸ਼ਰਾਬਾ ਲੋਕਾਂ ਦਾ, ਕੁਦਰਤੀ ਆਵਾਜ਼ ਆ ਸਾਰੀ। ਧੁੱਪ ਵੀ ਆ ਗਈ ਹੁਣ ਤਾਂ, ਧੁੰਦ ਜਿਹੀ ਵੀ ਥੋੜ੍ਹੀ ਥੋੜ੍ਹੀ ਜਿਹੀ ਹੈ, ਪਰ ਸੋਹਣੀ ਲੱਗਦੀ ਹੈ ਇਹ ਵੀ। ਸੱਚ ਦੱਸਾਂ ਤਾਂ ਇੱਥੋਂ ਜਾਣ ਨੂੰ ਜੀਅ ਤਾਂ ਕਰਦਾ ਨਹੀਂ, ਪਰ ਆਪਾਂ ਨੂੰ ਅੱਗੇ ਜਾਣਾ ਪੈਣਾ, ਕਿਉਂਕਿ ਹੋਰ ਥਾਵਾਂ ਵੀ ਦੇਖਣੀਆਂ। ਇਹੋ ਜਿਹੀਆਂ ਥਾਵਾਂ ਨੂੰ ਨਾ ਅਲਵਿਦਾ ਕਹਿਣਾ ਔਖਾ ਹੋ ਜਾਂਦਾ ਸੱਚੀ। ਐਂ ਜੀ ਕਰਦਾ ਹੁੰਦਾ ਇਹ ਜਾਦੂ ਹੋਵੇ ਨਾ, ਰੋਜ਼ ਹੀ ਇੱਥੇ ਆ ਜਾਇਆ ਕਰੀਏ, ਮਤਲਬ ਬਾਰ ਖੋਲ੍ਹਿਆ ਕਰੀਏ ਤੇ ਇੱਥੇ ਆ ਜਾਇਆ ਕਰੀਏ, ਜਦੋਂ ਜੀ ਜਾ ਕਰਿਆ ਕਰੇ ਇੱਥੋਂ ਵਗ ਜਾਇਆ ਕਰੀਏ। ਨਿਊਫਾਊਂਡਲੈਂਡ 'ਚ ਕੋਈ ਤਾਂ ਗੱਲ ਹੈਗੀ ਹੈ, ਨਿਊਫਾਊਂਡਲੈਂਡ ਸਿਰਾ ਪ੍ਰੋਵਿੰਸ ਹੈ ਯਾਰ। ਚਲੋ ਜੀ, ਅਲਵਿਦਾ ਕਹਿ ਦਈਏ ਥਾਂ ਨੂੰ, ਕਹਿਣ ਨੂੰ ਜੀ ਤਾਂ ਕਰਦਾ ਨਹੀਂ, ਪਰ ਆਪਾਂ ਨੂੰ ਜਾਣਾ ਹੀ ਪੈਣਾ।
ਹੁਣ ਪਤਾ ਲੱਗਦਾ ਹੌਲੀ ਹੌਲੀ ਕਿ ਕਾਹਤੋਂ ਨੰਬਰ 1 ਦਾ ਦਰਜਾ ਦਿੱਤਾ ਹੋਇਆ ਸੀ ਇਹਨੂੰ। ਅਲਵਿਦਾ, ਫਿਰ ਮਿਲਦੇ ਹਾਂ ਅਗਲੇ ਸਾਲ। ਅਗਲੇ ਸਾਲ ਬੜਾ ਤਗੜਾ ਐਡਵੈਂਚਰ ਕਰਨਾ ਆਪਾਂ, ਤੁਹਾਨੂੰ ਵੀ ਹੁਣੀ ਦੱਸ ਦਿੰਨੇ ਆ, ਪਰ ਤਿਆਰੀ ਹੈਗੀ ਆ ਅਗਲੇ ਸਾਲ ਦੀ। ਆਏ ਤਾਂ ਸਿਆਫਾ ਮਾਏ ਨਾਲੇ ਮੈਂ ਕਿਹਾ ਪਾਣੀ ਪੀ ਲਈਏ। ਉਹ ਬੋਤਲ ਮੇਰੇ ਕੋਲੇ ਖਾਲੀ ਪਈ ਸੀ, ਇਹਦੇ ਵਿੱਚ ਮੈਂ ਇੱਕ ਬੋਤਲ ਖਾਲੀ ਰੱਖਦਾ ਹੁੰਦਾ ਹਮੇਸ਼ਾ, ਤੇ ਉਹ ਭਰ ਕੇ ਲਿਆਉਣਾ ਹੁੰਦਾ ਜੇ ਛੋਟੀ ਜਿਹੀ ਟਰੇਲ ਟਰੂਲ ਹੋਵੇ ਜਿਵੇਂ ਇਹੋ ਜਿਹੀ ਹੈ। ਇੱਥੇ ਮੈਂ ਪੜ੍ਹਿਆ ਸੀ, ਕਹਿੰਦੇ ਊਂ ਤਾਂ ਇਹ ਟਰੇਲ ਹੈਗੀ ਆ 1.5-2 ਘੰਟਿਆਂ ਦੀ, ਪਰ ਜੇ ਤੁਸੀਂ ਫੋਟੋਗ੍ਰਾਫਰ ਹੋ ਤਾਂ ਤੁਸੀਂ ਸਾਰਾ ਦਿਨ ਬਿਤਾ ਸਕਦੇ ਹੋ। ਸਹੀ ਗੱਲ ਹੈ, ਸਾਰਾ ਦਿਨ ਹੀ ਬਿਤਾ ਸਕਦੇ ਹੋ। ਆਪਾਂ ਉੱਥੋਂ ਤੁਰ ਪਏ। ਹੁਣ ਤਾਂ ਵਾਹਵਾ ਭੀੜ ਜਿਹੀ ਹੋਣ ਲੱਗ ਗਈ, ਲੋਕ ਆਉਣ ਲੱਗ ਗਏ ਇੱਥੇ।
ਜਿਹੜੀ ਇਹ ਟ੍ਰੇਲ ਆ, ਇਹ ਕੋਸਟਲ ਬਾਉਂਡਰੀ ਤੇ ਜਾਂਦੀ ਹੈ, ਮਤਲਬ ਜਮਾ ਕਿਨਾਰੇ ਕਿਨਾਰੇ ਤੇ। ਤਾਂ ਕਰਕੇ ਆਪਾਂ ਨੂੰ ਇਹ ਪੱਥਰ ਦੇਖਣ ਨੂੰ ਮਿਲ ਰਹੇ ਆ। ਜਿੱਥੇ ਮਰਜ਼ੀ ਖੜ ਜਾਂਦੇ ਆ, ਉੱਥੇ ਹੀ ਨਜ਼ਾਰਾ ਬਣ ਜਾਂਦਾ। ਕਬੂਤਰ ਵੀ ਘੱਟ ਨਹੀਂ ਤੇਰਾ ਯਾਰ, ਕਹਿੰਦਾ ਜਦੋਂ ਸੀਗਲ ਬਹਿ ਜਾਂਦੇ, ਮੈਂ ਕਿਉਂ ਹਟਾਂ, ਮੈਂ ਤਾਂ ਆਪ ਨਜ਼ਾਰਾ ਦੇਖੂੰ। ਚੰਗੀ ਸਾਂਭ ਸਫਾਈ ਕੀਤੀ ਹੋਈ ਆ ਟ੍ਰੇਲ ਦੀ ਵੀ। ਆ ਦੇਖੋ, ਇੱਥੇ ਕਹਿੰਦੇ ਆਪਾਂ ਨੂੰ ਵੇਲਾਂ ਵੀ ਦੇਖਣ ਨੂੰ ਮਿਲ ਸਕਦੀਆਂ, ਜਿਹੜੀਆਂ ਵੱਡੀਆਂ ਮੱਛੀਆਂ ਹੁੰਦੀਆਂ। ਆਸੇ ਪਾਸੇ ਦੇਖ ਤਾਂ ਰਿਹਾ ਮੈਂ, ਹਜੇ ਤੱਕ ਤਾਂ ਕੋਈ ਨਜ਼ਰ ਆਈ ਨਹੀਂ।
Well, I keep tapping it. It changes the. So that gives you an idea of depth.
ਵੇਲ ਦਿਸੀ ਉਹ ਮੈਨੂੰ, ਵੇਲ ਦਿਸੀ, ਵੇਲ ਦਿਸੀ, ਵੇਲ ਦਿਸੀ। ਉੱਥੇ ਵੇਲ ਆ, ਉਹ ਸੀ ਵੇਲ। ਯੈਸ, ਉਹ ਸੀ ਵੇਲ, ਉੱਥੇ ਵੇਲ ਆ, ਉੱਥੇ ਵੇਲ ਹੈ। ਉਹ ਸੀ।
ਉਹ ਸੀ, ਉਹ ਸੀ, ਉਹ ਸੀ, ਉਹ ਸੀ। ਨਿਕਲ ਜਾ। ਉਹ ਸੀ, ਉਹ ਸੀ, ਉਹ ਸੀ, ਓਏ ਓਏ, ਉਹ ਸੀ। ਆਪਾਂ ਨੂੰ ਐ ਸੀ ਕਿ ਬੇਲਾਂ ਮਿਲ ਜਾਣ। ਹੁਣੀ ਹੁਣੀ ਆਪਾਂ ਨੂੰ ਬੇਲ ਦਿਖੀ ਹੈ, ਬੜੀ ਖੁਸ਼ੀ ਹੋਈ। ਐਂ ਜੇ ਲੱਗਿਆ ਜਿਵੇਂ ਉਹ ਨਹੀਂ ਹੁੰਦਾ ਆਪਣਾ ਕਿਹੜਾ ਗਾ ਉਹ ਯਾਰ, ਕਿਹੜਾ ਹੈਗਾ ਡਿਸਕਵਰੀ ਤੇ ਫਿਰਦਾ ਹੁੰਦਾ ਉਹ, ਆਹ ਨਾਮ ਭੁੱਲ ਗਿਆ ਯਾਰ ਮੈਨੂੰ ਉਹਦਾ। ਇੱਕ ਤਾਂ ਦੇਖੇ ਨੂੰ ਬੜਾ ਟਾਈਮ ਹੋ ਗਿਆ। ਬੀਅਰ ਗ੍ਰਿਲਸ, ਬੀਅਰ ਗ੍ਰਿਲਸ ਨਹੀਂ ਕਰਦਾ ਹੁੰਦਾ ਉਹ। ਦੇਖੀਏ, ਉਹ ਦੇਖੀਏ, ਜਮਾ ਉਹੀ ਬਾਤ ਸੀ। ਉਹ ਸੀ, ਉਹ ਸੀ, ਉਹ ਸੀ। ਇਹ ਹੈ ਜੀ ਖੂਬਸੂਰਤੀ ਨਿਊਫਾਊਂਡਲੈਂਡ ਦੀ। ਮੈਨੂੰ ਤਾਂ ਬੜਾ ਸੋਹਣਾ ਲੱਗ ਰਿਹਾ ਨਿਊਫਾਊਂਡਲੈਂਡ। ਹਜੇ ਆਪਾਂ ਹੋਰ ਥਾਵਾਂ ਵੀ ਦੇਖਣੀ ਹੈ ਤੇ ਯਾਨੀ ਧੰਨ ਧੰਨ ਕਰਾਤੀ। ਹਜੇ ਤਾਂ ਥਾਵਾਂ ਹੀ ਥੋੜ੍ਹੀਆਂ ਜਿਹੀਆਂ ਦੇਖੀਆਂ ਆਪਾਂ ਇੱਥੇ। ਉੱਥੋਂ ਆਏ ਆਪਾਂ। ਬਾਕੀ ਬਹੁਤ ਸੋਹਣੀ ਆ ਟ੍ਰੇਲ। ਸਮਝ ਗਏ? ਧਿਆਨ ਨਾਲ। ਲਟੋ ਮੈਂ ਕੁਝ ਨਹੀਂ ਹੈਗਾ ਮੇਰੇ ਕੋਲੇ। ਇਹ ਟ੍ਰੇਲ ਇੰਨੀ ਸੋਹਣੀ ਹੈ ਕਿ ਜਿੱਥੇ ਮਰਜ਼ੀ ਖੜ ਜਾਓ, ਉੱਥੇ ਹੀ ਨਜ਼ਾਰਾ ਬਣ ਜਾਂਦਾ ਹੈ। ਉਹੀ ਜੋੜਾ ਜਿਹੜਾ ਆਪਾਂ ਨੂੰ ਪਿੱਛੇ ਮਿਲਿਆ ਸੀ। ਤੇ ਇਹ ਟ੍ਰੇਲ ਨੂੰ ਜੀ ਡੌਗ ਕੋਵ ਟ੍ਰੇਲ ਵੀ ਕਿਹਾ ਜਾਂਦਾ ਹੈ। ਇਹ ਤੇ ਯਾਰ ਪਾਰਟੀ ਕਰੀ ਜਾਂਦੇ ਸੀਗਲ। ਸੀਗਲ ਜੇ ਚੀਕਾਂ ਮਾਰੀ ਜਾਂਦੇ ਆ ਜਿਵੇਂ ਜਵਾਕ ਰੋਂਦੇ ਹੁੰਦੇ ਆ।
ਇਹ ਖੂਬਸੂਰਤੀ ਹੈ ਨਿਊਫਾਊਂਡਲੈਂਡ ਦੀ। ਸੱਚ ਅੱਜ ਹੈਗੀ 1 ਜੁਲਾਈ, ਸਾਰਿਆਂ ਨੂੰ ਹੈਪੀ ਕੈਨੇਡਾ ਡੇ। ਜਿਹੜੇ ਯਾਰ ਬੈਲੀ ਮੇਰੇ ਕੈਨੇਡਾ ਵਾਲੇ ਆ, ਕੈਨੇਡਾ ਡੇ ਜੀ, ਕੈਨੇਡਾ ਡੇ। ਆਪਾਂ ਖੁਸ਼ਕਿਸਮਤ ਹਾਂ ਜਿਹੜਾ ਇਸ ਟਾਈਮ ਤੇ ਆਪਾਂ ਕੈਨੇਡਾ ਦਾ ਟੂਰ ਕਰ ਰਹੇ ਹਾਂ ਕੈਨੇਡਾ ਡੇ ਵਾਲੇ ਦਿਨ। ਡੋਰਾਂ ਉਸ ਰੱਬ ਤੇ, ਤੇ ਯਾਰ ਵੈਲੀਆਂ ਦੇ ਵੀ ਜਿਨ੍ਹਾਂ ਨੇ ਪੈਸੇ ਪੂਸੇ ਦਿੱਤੇ ਆ। ਕੋਈ ਨਾ, ਮੈਂ ਵਾਪਸ ਕਰੂੰਗਾ, ਮੈਨੂੰ ਕੰਮ ਕਰ ਲੈਣ ਦਿਓ, ਵਾਪਸ ਕਰੂੰਗਾ। ਪਰ ਧੰਨਵਾਦ ਸੱਚੀ, ਤਹਿ ਦਿਲੋਂ ਧੰਨਵਾਦ। ਤੁਹਾਡੇ ਸਿਰ ਤੇ ਬਾਈ ਜੀ, ਤੁਹਾਡੇ ਸਿਰ ਤੇ। ਜੇ ਤੁਸੀਂ ਨਾ ਹੁੰਦੇ ਤਾਂ ਮੈਂ ਟੂਰ ਨਹੀਂ ਕਰ ਪਾਉਣਾ ਸੀ, ਤਾਂ ਮੈਂ ਸੋਹਣੀਆਂ ਸੋਹਣੀਆਂ ਥਾਵਾਂ ਨਹੀਂ ਦੇਖ ਪਾਉਣਾ ਸੀ। ਧੰਨਵਾਦ ਰਾਜਦੀਪ ਸੇਖੋਂ ਬਹਿਬਲ ਕਲਾਂ ਵਾਲਾ, ਤੇ ਆਪਣਾ ਹੋਰ ਕਿਹਨੇ ਦਿੱਤੇ ਆ, ਇੰਦਰ ਬਾਈ ਧੰਨਵਾਦ। ਤੇ ਹੋਰ ਕਿਹਨੇ ਦਿੱਤੇ ਆ, ਜੋੜਾ ਬਾਈ ਬਠਿੰਡੇ ਵਾਲਾ ਧੰਨਵਾਦ। ਇੱਕ ਤਾਂ ਲਿਸਟ ਬੜੀ ਲੰਬੀ ਸੀ ਨਾ ਜਿਨ੍ਹਾਂ ਤੋਂ ਫੜਨੇ ਸੀ, ਤਾਂ ਕਰਕੇ ਯਾਦ ਨਹੀਂ ਰਹੇ। ਪਰ ਜੋੜੇ ਬਾਈ, ਇੰਦਰ ਬਾਈ, ਰਾਜਦੀਪ ਧੰਨਵਾਦ। ਤੇ ਜਿੰਨਾ ਜਿੰਨਾ ਤੋਂ ਫੜਨੇ ਆ, ਸਨੀ ਬਾਈ ਕਿਰਪਾ ਕਰਿਓ, ਕਿਰਪਾ ਕਰਿਓ। ਹੈਪੀ ਬ్రో ਕਿਰਪਾ ਕਰਿਓ। ਤੇ ਹੋਰ ਯੂਵੀ ਬ్రో ਨੂੰ ਵੀ ਕਹਿ ਦਿਓ, ਯੂਵੀ ਬ్రో ਕਿਰਪਾ ਕਰਿਓ। ਤੇ ਹੋਰ ਕਿਹੜੇ ਬ్రో ਨੂੰ ਕਹੀਏ, ਹੋਰ ਕਿਹੜਾ ਬ్రో ਹੈ, ਓ ਮਨਵੀਰ ਬ్రో ਕਿਰਪਾ ਕਰਿਓ। ਤੁਹਾਡੀ ਵਜ੍ਹਾ ਹੀ ਮੈਂ ਇੱਥੇ ਘੁੰਮਦਾ ਫਿਰਦਾ, ਤੇ ਬਹੁਤ ਬਹੁਤ ਧੰਨਵਾਦ। ਪਰ ਫਿਕਰ ਨਾ ਕਰਿਓ, ਤੁਹਾਡੇ ਪੈਸੇ ਮੈਂ ਜ਼ਰੂਰ ਮੋੜੂੰਗਾ। ਧੰਨਵਾਦ ਪਰ ਸੱਚੀ।